ਮਥਾ ਡੇਕ ਲੈਣਾ ਨਾ ਪੂਰੇ ਤਰ੍ਹਾਂ ਤਰ੍ਹਾਂ ਦੱਸਦਾ ਪੋਖਰਦਲ ਪੰਜਵੇਂ ਛੇਵੇਂ ਦਿਨ ਬੰਦਾ ਬਯੂ ਸੋਇਨ ਦੇ ਅਸੀਂ ਦੇਖੋ ਅੱਖਾਂ 'ਚ ਜਲੌਅ ਕਰਨਾ ਮਾਰੇ ਦੀ ਪੂਰੀ ਕਿੱਤ ਪਰ ਅਸੀਂ ਤੁਹਾਡੇ ਮਾਧਮ ਨਾਲ ਬੇਨਤੀ ਕਰਦੇ ਆ ਕਿ ਜਿੰਨੇ ਵੀ ਸੱਜਾਪ ਤੋਂ ਲੀਡ ਕਰਦੇ ਆ ਜਾਂ ਮੈਂਬਰ ਪਾਰਲੀਮੈਂਟਸ ਹੈ ਜਾਂ ਆਪੋਜੀਸ਼ਨ ਹੈ ਅਕਾਲੀ ਹੈ ਕਾਂਗਰਸ ਹੈ ਬਸ ਭਾ ਜਿਹੜੀ ਵੀ ਹੈ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਸਿਰ ਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਔਰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ ਬੋਲਣਾ ਚਾਹੀਦਾ ਔਰ ਲੋਕਾਂ ਨੂੰ ਵੀ ਆਉਣਾ ਚਾਹੀਦਾ ਕਿਉਂਕਿ ਪੀਸਫੁਲ ਪ੍ਰੋਟੈਸਟ ਹੈ ਜਿ ਕੋਈ ਐਡੀ ਡਰਨ ਦੀ ਲੋੜ ਨਹੀਂ ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਦੀ ਕੁਛ ਨਹੀਂ ਹੁੰਦਾ ਤੁਹਾਨੂੰ ਤੁਸੀਂ ਬੈਠਣੇ ਆਪ ਦਾ ਰੋਸ ਤਾਂ ਜ਼ਾਹਿਰ ਕਰ ਸਕਦੇ ਹੋ ਪਰ ਉਹਨਾਂ ਦੀ ਦਲੇਰੀ ਦਾਤ ਦੋ ਮਤਲਬ ਮਹਾਰਾਜ ਚੜ੍ਹਦੇ ਹਾਂ ਸਾਡੇ ਨਾਲ ਥੋੜੀਆਂ ਜਿਆਦਾ ਨਹੀਂ ਬੁਲਾ ਸਕਦੇ ਕਿ ਉਹਨਾਂ ਦੇ ਥੋੜੀ ਜਿਹੀ ਕਮਜ਼ੋਰੀ। ਅਸੀਂ ਪਿਛਲੇ ਪ੍ਰੋਟੈਸਟ ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਗਏ ਲੰਬਾ ਸਮਾਂ ਫਿਰ ਫਿਰ ਵੀ ਜਾਂਦੇ ਰਹੇ। ਚੱਲੋ ਚੱਲੀ ਕੋ ਤਾਂ ਹੁਣ ਕੀ ਕਹੂੰਗੇ ਕਿਸ ਤਰੀਕੇ ਨਾਲ ਹੋਰ ਵੀ ਜਲਾ ਸਰਪੰਚ ਸਾਡੇ ਵਾਲਾ ਮੈਂ ਕਹਿੰਦਾ ਮੈਂ ਤਾਂ ਨੇਤੀ ਕਰਦਾ ਰਹਿਣਾ। ਬਸ ਇੱਕ ਚੀਜ਼ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਸੰਗਠਨ ਬਹੁਤ ਚੀਜ਼ ਦਬਾਅ ਦੇ ਰੱਖੋ ਤੁਸੀਂ ਵੀ ਕਾਲੇ ਹੋ ਜਨੈ ਆਮ ਬੰਦੇ ਵੀ ਕਾਲੇ ਹੋ ਜਨੈ ਕਿਸੇ ਵੀ ਵੱਡੇ ਅੰਦੋਲਨ ਲਈ ਲਾਹਮੰਦੀ ਹੌਲੀ ਹੌਲੀ ਹੋਇਆ ਕਰਦੀ ਹੈ। ਉਹ ਸਿੱਖ ਦੀਆਂ ਮਜਬੂਰੀਆਂ ਹੁੰਦੀਆਂ ਨੇ ਉਸ ਇੱਕ ਕਿੱਤੇ 'ਚ ਲੱਗੇ ਹੁੰਦੇ ਆ ਹੌਲੀ-ਹੌਲੀ ਕੁੱਝ ਹੋ ਜਾਏਗਾ ਔਰ ਸਾਰੇ ਨੂੰ ਮੈਂ ਦੱਸਣਾ ਚਾਹੁੰਦਾ ਪੀਸਫੁਲ ਪ੍ਰੋਟੈਸਟ ਹੈ ਤੁਹਾਨੂੰ ਕੋਈ ਚਿੰਤਾ ਕਰਨ ਦੀ ਨਹੀਂ ਤੁਸੀਂ ਬੈਠਣਾ ਹੈ ਸੰਗਤ ਕਰਨੀ ਹੈ ਵੈਸੇ ਵੀ ਤਾਂ ਆਪਾਂ ਜਾਣਦੇ ਆ ਦੁਵਾਨ ਸੁਣਨ ਵੀ ਜਾਣੇ ਅਗਰੀਥੀ ਆ ਜਾ ਕਰੋ ਇਹ ਵੀ ਤਾਂ ਇਹਨਾਂ ਜਿਹੜੇ ਬਾਬਾ ਜੀ ਦੇ ਨਾਲ ਇੱਕ ਬੈਠੇ ਨੂੰ ਉਸ ਤਰੀਕੇ ਬੰਦੀਆਂ ਨੂੰ ਕੀ ਕਹੋਗੇ ਕਿ ਉਹਨਾਂ ਨੂੰ ਦੇ ਸ਼ੁੱਡ ਕਮ ਉਹਨਾਂ ਨੂੰ ਆਉਣਾ ਚਾਹੀਦਾ ਇਤਾਂ ਦੀ ਈਗੋ ਉਦੋਂ ਤੱਕ ਜਾਇਜ਼ ਹੁੰਦੀ ਹੈ ਜਦੋਂ ਤੱਕ ਆਪਾਂ ਟੇਬਲ ਟॉक ਕਰਦੇ ਹਾਂ ਪਰ ਜਦੋਂ ਇੱਕ ਬੰਦਾ ਤੁਰ ਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀ ਹੈ ਨਾ ਇਹ ਆਪਾਂ ਇਹਨਾਂ ਚੀਜ਼ਾਂ ਚੋਂ ਨਿਕਲ ਜਾਈਏ ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਤੁਸੀਂ ਅਸੀਂ ਨਿਕਲ ਗਏ ਜਿੱਦਣ ਮੈਂ ਤਿਆਗਤੀ ਉਹ ਫੇਰ ਕੰਮ ਫੇਰ ਤਾਂ ਹੋ ਹੀ ਜਾਣਾ ਅੱਜ ਜਿਹਦਾ ਪਹਿਲਾ ਮੋਰਚਾ ਲੱਗਿਆ ਸੀ ਸਾਰੀਆਂ ਸੜਕਾਂ ਤੇ ਸਾਮੀਆਂ ਸੀ ਅੱਜ ਵੀ ਸਾਮੀਆਂ ਕੀ ਪ੍ਰੋਬਲਮ ਹੈ ਅਸੀਂ ਬੇਨਤੀ ਕਰਦੇ ਹਾਂ ਚਲੋ ਅਸੀਂ ਤੇ ਛੋਟਿਆਂ ਵੱਡੇ ਸਾਰੇ ਸਾਡੇ ਉਹਨਾਂ ਨੂੰ ਆਉਣਾ ਚਾਹੀਦਾ ਅੱਜ ਵੀ ਕੁਝ ਜਥੇਬੰਦੀਆਂ ਆਈਆਂ ਸੀ ਲੱਗਦਾ ਕਿ ਸ਼ਾਇਦ ਮਰੂ ਆ ਜਾਣਾ ਚਾਹੀਦਾ ਉਹਨਾਂ ਨੂੰ ਕੋਈ ਨਹੀਂ ਜੇ ਕੋਈ ਨਾ ਦੇਖੋ ਜੇ ਸਾਰੇ ਇਕੱਠੇ ਹੋਣਗੇ ਸੀਨੀਅਰ ਬੰਦੇ ਇਹਨਾਂ ਨਾਲ ਬੈਠਾਂਗੇ ਕੋਈ ਹੋਰ ਰਣਨੀਤੀ ਵੀ ਉੱਕੜ ਸਕਦਾ ਹੈ ਨਾ ਇੱਕ ਪੀਲ ਇਹਨਾਂ ਨੇ ਹੋਰ ਵੀ ਕਿਸੀ ਸੀ ਕਿ ਜਿੰਨੇ ਸੈਲੀਬ੍ਰਿਟੀ ਨੇ ਉਹ ਪਹੁੰਚਣ ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਜ਼ੂਤ ਆ ਜਾਂਦਾ ਸਰ ਸਾਰੀਆਂ ਸੈਲੀਬ੍ਰਿਟੀ ਨੇ ਸੈੱਲ ਨੇ ਕਾਇਮ ਨਹੀਂ ਹੁੰਦੇ ਉਹ ਹੌਲੀ ਹੌਲੀ ਨਿਕਲਦੀਆਂ ਸੈੱਲ ਵੀ ਚਾਰਜ ਚਾਹੀਦੇ ਇੱਕ ਬੱਬੂ ਜੀ ਇੱਕ ਗੀਤ ਨੇ ਜਿਹੜੇ ਬੜਾ ਜੋਸ਼ ਭਰਦੇ ਆਗੇ ਦਿੱਲੀ ਵੇਲੇ ਇੱਕ ਕਲਾਕਾਰ ਸੀ ਜਿਹੜਾ ਉਹ ਸੰਘਰਸ਼ ਨੂੰ ਲੈ ਕੇ ਦਿੱਲੀ ਵਾਲੇ ਨੂੰ ਵੀ ਇਦਾਂ ਦਾ ਕੋਈ ਪ੍ਰੋਬਲਮ ਨਹੀਂ ਜਦੋਂ ਨਵੇਂ ਢਾਰ ਹੋਏ ਸੀ ਉਦੋਂ ਅਸੀਂ ਹਵਾਏ ਬਣਾਈ ਸੀ ਸੰਘਰਸ਼ੀਆਂ ਦੀ ਕਹਾਣੀ ਅੱਛਾ ਸਾਡੀ ਤਾਂ ਚਲੋ ਲੈ ਨਾ ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਆਂ ਫਿਰ ਆ ਫਿਲਮਾਂ ਫਿਲਮਾਂ ਜਿਹੜੀ ਗੀਤ ਚਕੋਗੇ ਤਾਂ 100 ਚੋਂ 60 60 ਗੀਤ ਦੂਜੇ ਹੋਣਗੇ ਹਨ ਨਹੀਂ ਇਹ ਸੰਘਰਸ਼ ਨੂੰ ਲੈ ਕੇ ਢੱਲੇ ਵਾਲ ਸਾਹਿਬ ਬੈਠਿਆ ਕੁਝ ਸਪੈਸ਼ਲ ਕਿਉਂਕਿ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਕਾਜ ਕਰਕੇ ਜਵਾਨੀ ਜੋਸ਼ ਭਰਦੇ ਉਹ ਪਹਿਲਾਂ ਤਾਂ ਜਿਹੜੇ ਆਪਣੇ ਸੈਲ ਡਾਊਨ ਵਾਲੇ ਆ ਸਾਰੇ ਇਕੱਠੇ ਕਰੀਏ ਇਹਨਾਂ ਨੂੰ ਥੋੜੀ ਥੋੜੀ